ਆ।
ਬੋਝ ਕੇ ਪੁੱਤ।
ਕਰਮ ਵਾਲੀ ਨੂੰ HF ਗਾਵਾਂ ਵਰਗਾ ਲੇਵਾ, ਐਨ ਪਿਆਜੀ ਲੇਵਾ ਜਿਹੜਾ ਚਮਕਦਾ ਹੈਗਾ। ਤੇ ਝੋਟੀ ਦਾ ਰੰਗ ਰੂਪ ਦੇਖੋ ਵੀਰੇ, ਵੱਡੇ ਕੱਦ 'ਚ ਆ, ਸੋਹਣੇ ਲੇਵੇ 'ਚ। ਸੋ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬਲਜੀਤ ਦੇ ਘਰੋਂ ਆ, ਪਿੰਡ ਮੈਸਰਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਜਮਾ ਇੱਕ ਘਰੇਲੂ ਘਰ ਚੋਂ ਦੋਸਤੋ ਵੀਡੀਓ ਆ। ਬੂਰੀ ਬਾਈ ਨੇ ਆਹ ਗੱਭਣ ਮੱਝ ਸੇਲ ਕਰਨੀ ਆ, ਤੀਜਾ ਸੂਆ ਸੂੰਦੀ ਆ। ਪਹਿਲੀ ਵਾਰ ਦੋਸਤੋ ਆਪਾਂ ਇਹੋ ਜਿਹਾ ਰੰਗ ਦੇਖਿਆ, ਬੂਰੀ ਤੇ ਰੋਸ਼ੀ। ਬਹੁਤ ਸੋਹਣੀ ਝੋਟੀ ਆ ਵੀਰੇ। ਕਿੰਨੇ ਕੁ ਦਿਨ ਇਹ ਸੂਣ ਦੇ ਹਜੇ ਲੈਂਦੀ ਆ, ਕਿੰਨਾ ਕੁ ਇਹਨੇ ਪਿਛਲੇ ਸੂਏ ਦੁੱਧ ਦਿੱਤਾ ਤੇ ਕੀ ਬਾਈ ਇਹਦਾ ਮੁੱਲ ਕਰਦਾ, ਸਾਰੀ ਗੱਲਬਾਤ ਆਪਾਂ ਬਾਈ ਬਲਜੀਤ ਨਾਲ ਕਰਾਂਗੇ। ਵੀਡੀਓ 'ਚ ਸਾਰੀ ਇਨਫੋਰਮੇਸ਼ਨ ਲੈ ਲਾਂਗੇ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਸੋ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਝੋਟੀ ਤੁਹਾਨੂੰ ਮੈਂ ਤੋਰ ਕੇ ਦਿਖਾ ਦੂੰ। ਆ ਜਾ ਬਈ ਬਲਜੀਤ, ਵੀਡੀਓ ਦੇ ਸਾਹਮਣੇ ਆ ਜਾ, ਕੋਲੇ ਜੇ ਹੋ ਜਾ ਬਈ ਝੋਟੀ ਦੇ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸ੍ਰੀ ਅਕਾਲ ਬਾਈ ਜੀ।
ਪਿੰਡ ਵੀਰੇ ਮੈਸਰਖਾਨਾ ਆ ਗਿਆ, ਮੌੜ ਮੰਡੀ ਤੋਂ ਸਾਰਾ ਆਪਣਾ 8 ਕਿਲੋਮੀਟਰ ਹੋਊ ਹਨਾ।
ਮੈਂ ਸਰਕਾਨਾ ਜੀ, ਮੌੜ ਦੇ ਨੇੜੇ ਹੀ ਹੈ ਬਸ। ਹਾਂ ਬਸ 8-9 ਕਿਲੋਮੀਟਰ।
ਹਾਂ, ਕਿੰਨਵਾਂ ਸੂਆ ਝੋਟੀ ਆ ਬਾਈ ਇਹ?
ਤੀਜੇ ਸੂਏ ਸੂ ਬਾਈ ਹੁਣ।
ਤੀਜਾ ਸੂਆ ਸੂਗੀ। ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ?
15 ਨੂੰ ਦਿਨ ਪੂਰੇ।
15 ਨੂੰ।
ਹਾਂ, ਅੱਜ 11 ਹੋ ਗਈ, 5 ਕੁ ਦਿਨ ਮੰਨ।
ਦੋਸਤੋ 11 ਦਸੰਬਰ ਦੀ ਵੀਡੀਓ ਆ, 11 ਤਰੀਕ 12ਵਾਂ ਮਹੀਨਾ 2025, 15 ਦਸੰਬਰ ਨੂੰ ਦਿਨ ਪੂਰੇ ਆ। 12ਵੇਂ ਮਹੀਨੇ ਦੀ 15 ਤਰੀਕ ਨੂੰ ਇਹਦੇ ਦਿਨ ਪੂਰੇ ਆ। ਬਲਜੀਤ ਬਾਈ, ਇਹ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ ਤੁਹਾਡੇ ਕੋਲੇ?
ਬਾਈ 14-15 ਕਿਲੋ ਦਿੱਤਾ, ਉਹ ਕਹਿਣ ਨੂੰ ਭਾਵੇਂ 20 ਕਹਾ ਲਾ, ਕੋਈ ਜਿਵੇਂ ਕੱਦ ਕਾਠ ਹੈ, ਭਾਂਡਾ ਹੈ, ਹਨਾ, ਗੱਪ ਜਾਂ ਮਾਰਦਾ ਕੋਈ ਫਾਇਦਾ ਨਹੀਂ।
ਹਾਂ ਹਾਂ, ਠੀਕ ਆ ਬਾਈ, ਠੀਕ ਆ।
ਹਾਂ, ਮੈਂ ਇਹ ਪਾਕਿਸਤਾਨ ਵਾਲੀ ਲਈ ਮੰਨ ਲਾ ਪੂਰੀ ਨਸਲ ਹੈ, ਬਸ ਕੱਲੇ ਅੱਖਾਂ ਨਹੀਂ ਹੈਗੀਆਂ, ਨਹੀਂ ਲੀਲੀ ਰਾਵੀ ਚ ਹੀ ਹੈ ਮੰਨ ਲਾ।
14। ਹਾਂ ਆਪਾਂ ਯਾਰ ਇਹੋ ਜਿਹਾ ਰੰਗ ਤੇ ਇਹੋ ਜਿਹੀ ਚੀਜ਼ ਦੇਖੀ ਨਹੀਂ ਸੀ।
ਲੱਤਾਂ ਲੁੱਤਾਂ ਦੇ ਚਿੱਟੀਆਂ, ਮੱਥਾ ਹੈ, ਅੱਖਾਂ ਦੇ ਭਿੱਫਣਾ ਸਾਰੀਆਂ, ਕੰਨ ਚਿੱਟੇ ਹੈ।
ਹਾਂ, ਤੇ ਇਹ ਗੱਭਣ ਤੁਸੀਂ ਡਾਕਟਰ ਤੋਂ ਪੁੱਛਿਆ ਸੀ, NR 16 ਦੇ ਸੀਮਨ ਤੋਂ ਦੋਸਤੋ ਗੱਭਣ ਆ ਇਹ, ਕੋਈ ਸਰਕਾਰੀ ਸੀਮਨ ਆ।
16 ਗੱਬਣਾ ਹੁਣ।
ਤੇ ਝੋਟੀ ਦਾ ਰੰਗ ਰੂਪ ਹੀ ਦੇਖੋ ਯਾਰ, ਘਰ ਦੀ।
ਬਾਕੀ ਕੱਦ ਬਈ ਬੂਰੀਆਂ ਦਾ ਐਡਾ ਆਉਂਦਾ ਹੀ ਨਹੀਂ।
ਹਾਂ, ਐਡਾ ਕੱਦ ਤੇ ਥਣ ਲੇਵਾ ਬਹੁਤ ਸੋਹਣਾ ਲੱਗਿਆ। ਬਾਕੀ ਖੋਲ ਕੇ ਮੈਂ ਤੁਹਾਨੂੰ ਤੋਰ ਕੇ ਦਿਖਾ ਦਿੰਦਾ। ਨੰਬਰ ਆ ਬਾਈ ਬਲਜੀਤ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਮੈਸਰਖਾਨਾ ਪਿੰਡ ਆ ਦੋਸਤੋ। 15 ਤਰੀਕ ਨੂੰ ਇਹਦੇ ਦਿਨ ਪੂਰੇ।
ਕੁੰਡੀ ਕੱਢ ਲਈ।
ਖੋਲ ਲਓ ਜੀ, ਆਪਾਂ ਤੋਰ ਕੇ ਦਿਖਾ ਦਿੰਨੇ ਆ ਭਰਾਵਾਂ ਨੂੰ। ਸੋ
ਸਿੰਗਾਂ ਸੁੰਗਾਂ ਦੀ ਭਾਈ ਦੇਖ ਪੂਰੀ ਬਰੀਕੀ ਹੈ,
ਹਾਂ, ਤੇ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਦੋਸਤੋ ਚਾਰੇ ਪੱਖਾਂ ਤੋਂ ਜਿਵੇਂ ਮਰਜ਼ੀ ਤੁਸੀਂ ਆਪਦੀ ਕਰਕੇ ਫੇਰ ਬਾਈ ਨਾਲ ਸੌਦਾ ਕਰ ਲਿਓ।
ਦੇਖ ਕੇ ਪੁੱਤ,
ਵੱਡੇ ਕੱਦ ਚ ਆ ਤੇ ਬਾਈ ਕਹਿੰਦਾ ਇੱਕ ਇਹ ਬੰਨੀਆਂ ਹੀ ਰਹਿੰਦੀਆਂ ਅੰਦਰਲੇ ਪਾਸੇ। ਇੱਧਰ ਲਿਆ ਬਾਈ, ਇੱਧਰ ਨੂੰ ਬਾਹਰ ਨੂੰ। ਆਹ ਦੇਖੋ ਦੋਸਤੋ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਬੋਝ ਕੇ ਪੁੱਤ।
ਕਰਮ ਵਾਲੀ ਨੂੰ HF ਗਾਵਾਂ ਵਰਗਾ ਲੇਵਾ, ਐਨ ਪਿਆਜੀ ਲੇਵਾ ਜਿਹੜਾ ਚਮਕਦਾ ਹੈਗਾ। ਤੇ ਝੋਟੀ ਦਾ ਰੰਗ ਰੂਪ ਦੇਖੋ ਵੀਰੇ, ਵੱਡੇ ਕੱਦ ਚ ਆ, ਸੋਹਣੇ ਲੇਵੇ ਚ। ਸੋ ਕਿਸੇ ਵੀ ਭਰਾ ਨੂੰ ਪਸੰਦ ਆਊ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਕਰ ਲਿਓ ਵੀਰ ਨਾਲ ਸੰਪਰਕ। ਬਾਕੀ ਕੀ ਡਿਮਾਂਡ ਰੱਖਦੇ ਆ ਬਾਈ, ਉਹ ਵੀ ਆਪਾਂ ਪੁੱਛ ਲੈਂਦੇ ਆ। ਆ ਤੁਸੀਂ ਘਰ ਦੇ ਜਾਨਵਰ ਚੈੱਕ ਕਰੋ।
ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਈ
ਸਾਰੇ ਵਧੀਆ ਨਸਲ ਵਾਲੇ ਪਸ਼ੂ ਆ ਬਾਈ ਆਪਣੇ ਕੋਲੇ, ਸ਼ੌਂਕੀ ਬਸ ਪਸ਼ੂ ਰੱਖਦੇ ਆ।
ਹਾਂ, ਚਵਾਈ ਚਬੂਈ ਦੀ ਵਧੀਆ ਜਮਾ ਪੋਲੀ ਆ।
ਬਾਈ ਜਮਾ ਇੱਕ ਨੰਬਰ ਆ। ਠੰਡੀ ਜਮਾ, ਕੋਈ ਵਾਸਤੇ ਨਹੀਂ ਕੁਛ ਆਏ ਨੇ।
ਹਾਂ, ਤੇ ਨੀਲੀ ਰਾਵੀ ਦੇ ਜੇ ਕਿਸੇ ਨੇ ਚੰਗੇ ਬੱਚੇ ਲੈਣੇ ਨਾ ਇਹੋ ਜਿਹੀ ਮੱਝ ਤੋਂ ਦੋਸਤੋ, ਬਹੁਤ ਸੋਹਣੇ ਬੱਚੇ ਦੇ ਦੂਗੀ।
ਕਹਿੰਦੇ ਕੁਛ ਵੀ ਵਿਚਾਰੇ।
ਅਡਰ ਦੀ ਚੈੱਕ ਕਰੋ। ਤੇ ਐਤਕੀ ਕਿੰਨਾ ਕੁ ਦੁੱਧ ਪਾ ਦੂ ਬਾਈ ਬਈ ਤੇਰੇ ਹਿਸਾਬ ਨਾਲ?
ਬਾਈ ਜਿਵੇਂ ਇਹਦੀ ਸੇਵਾ ਕਰੀਏ ਆਪਾਂ 18 19 ਕਿਲੋ ਦੁੱਧ ਦੇ।
ਹਾਂ, ਅੱਛਾ,
ਹਾਂ, ਇਹਨੂੰ ਉਹ ਜਿਹੜੇ ਫੀਡ ਜੀ ਮਹਿੰਗੀ ਜੀ ਪਾਉਂਦੇ ਉਹ ਵੀ ਚਾਰਿਆ ਦੋ ਗੱਟੇ, ਤੇ ਉਹ ਬੈਟ ਮਾਚੀ ਜਾਂ ਕੀ ਕਹਿੰਦੇ ਹੁੰਦੇ ਉਹ ਵੀ ਪਾਇਆ ਲੀਟਰ।
ਠੀਕ ਆ, ਠੀਕ ਆ। ਬਾਕੀ ਹਨਾ ਨਸਲ ਦਾ ਜਾਤ ਦਾ ਪਤਾ ਲੱਗ ਹੀ ਜਾਂਦਾ।
ਹਾਂ, ਜਿਹੜੇ ਕੰਮ ਕਰਦੇ ਉਹਨਾਂ ਪਤਾ ਹੀ ਬਰੀਡ ਦਾ ਬਾਈ ਕਿ ਨਹੀਂ।
ਤੇ ਬਾਈ ਹਾਂ, ਅਗਲਾ ਦੇਖ ਕੇ ਦੱਸਦਾ। ਤੇ ਇਹਦਾ ਫਿਰ ਭਾਅ ਬਾਈ?
ਭਾ ਇਹਦਾ ਬਾਈ ਦੋ ਵੀ ਕਰਦੇ ਆ।
2,20,000। ਠੀਕ ਆ ਬਾਈ, 2,20,000 ਬਾਈ ਨੇ ਮੁੱਲ ਕਰਿਆ ਦੋਸਤੋ। ਉਹ ਤੁਹਾਡੇ ਦੋ ਭਰਾਵਾਂ ਚ ਜਿੱਥੇ ਜੇ ਆ ਕੇ ਗੱਲ ਖੜ ਜੂਗੀ ਤੇ ਆਪਦਾ ਬਾਈ ਨਾਲ ਕਰ ਲਿਓ ਸੰਪਰਕ।
ਹਾਂ,
ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਮੈਸਰਖਾਨਾ ਪਿੰਡ ਆ, ਮੌੜ ਮੰਡੀ ਤੋਂ 7-8 ਕਿਲੋਮੀਟਰ, ਬਿਲਕੁਲ ਰੋਡ ਦੇ ਉੱਤੇ ਵੀਰੇ ਪਿੰਡ। ਸੋ ਜਿਹੜੇ ਭਰਾ ਨੂੰ ਪਸੰਦ ਆਉਂਦੀ ਹੈ ਕਰ ਲਿਓ ਵੀਰ ਨਾਲ ਸੰਪਰਕ। ਵੀਡੀਓ ਦੇਖਣ ਲਈ ਹਾਂ ਹਾਂ
ਫੋਨ ਬਾਈ ਉਹੀ ਲੱਗ ਜਿਹਨੇ ਲੈਣੀ ਹੈ ਕਿ ਬਾਈ ਝੇਡਾਂ ਵਾਲਿਆਂ ਦਾ ਲਾਉਣ ਕਿ ਨਹੀਂ, ਐਵੇਂ ਮੁੜ ਕੇ ਤਾਂ ਆਪਾਂ ਵੀ ਵਪਾਰੀ ਨਹੀਂ ਹੈਗੇ, ਘਰੇਲੂ ਬੰਦੇ ਆ।
ਹਾਂ, ਬਿਲਕੁਲ ਵੀਰੇ, ਐਵੇਂ ਟਾਈਮ ਪਾਸ ਜਾ ਦੂੰਗਾ ਕਿਤੇ ਹਨਾ, ਉਹੋ ਜਿਹਾ ਮੇਰਾ ਵੀਰ ਨਾ ਫੋਨ ਕਰਿਓ।
ਹੂੰ।
ਸੋ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।